ਡੇਅਰੀ ਫਾਰਮ ਤੇ ਜਿਹੜੇ ਵੀਰ ਮੇਰੇ ਚੈਨਲ ਦੇਖਦੇ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ।
people Arpan channel ਤੇ ਸਾਰੇ ਕਿਸਾਨ ਭਰਾਵਾਂ ਦਾ ਸਵਾਗਤ ਹੈ ਜੀ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਇਦਾਂ ਦੀ ਵੀਡੀਓ ਪਾਉਣ ਵਾਲੇ ਤੁਸੀਂ 9401674, 9401674 303।
ਵੀਰੋ, ਆ ਮੱਝ ਦੀ ਵੀਡੀਓ ਪਾਉਣ ਲੱਗੇ ਆ। ਵੀਡੀਓ ਪਾਉਣ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਿਸੇ ਭਰਾ ਨੇ ਵੀਡੀਓ ਪਾਉਣੀ ਤਾਂ 9417234527 ਮੇਰਾ ਨੰਬਰ ਹੈ।
ਆ ਬਾਈਆਂ ਦੀ ਕੱਲ ਇੱਕ ਸਰਦਾਰ ਡਾਕਟਰ ਮੇਜਰ ਸਿੰਘ ਜੀ ਅਲਤਰਾ,
ਤੁਸੀਂ ਇਸ ਨੰਬਰ ਤੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਤੇ ਆਪ ਵੀ ਵੀਡੀਓ ਬਣਾ ਕੇ WhatsApp ਤੇ ਭੇਜ ਸਕਦੇ ਹੋ, ਤੁਹਾਡੀ ਵੀਡੀਓ ਪਾਈ ਜਾਊਗੀ।
ਇਹਨਾਂ ਨੇ ਇਹਨਾਂ ਨੂੰ ਪੀਆਈ ਵਿਖੇ ਦੇ ਮੇਲੇ ਤਰਫੋਂ ਸਰਟੀਫਿਕੇਟ ਦਿੱਤੇ ਚੁਆਈ ਦੇ ਦੋ ਮੱਝਾਂ ਦੇ।
ਤੇ ਹੁਣ ਆਪਾਂ ਇਹਨਾਂ ਨਾਲ ਗੱਲਬਾਤ ਸ਼ੁਰੂ ਕਰਾਂਗੇ।
ਇੱਕ ਤਾਂ ਇਸੇ ਮੱਝ ਦੀ ਝੋਟੀ ਆ, ਉਹ ਇਹਨਾਂ ਕੋਲ ਹਾਜ਼ਰ ਹੈ ਇਸ ਟਾਈਮ।
ਮੇਰੇ ਨਾਲ ਨੇ ਮੇਰੇ ਸਾਥੀ ਡਾਕਟਰ ਮੇਜਰ ਸਿੰਘ।
ਉਹਨੇ ਦੁੱਧ ਦਿੱਤਾ ਸੀਗਾ, ਝੋਟੀ ਨੇ ਕਿੰਨਾ ਦੁੱਧ ਦਿੱਤਾ ਇਹਨੂੰ?
ਆਏ ਆ ਆਪਾਂ ਸਰਦਾਰ ਗੁਰਲਾਲ ਸਿੰਘ ਦੇ ਘਰੇ।
13.5 ਕਿਲੋ ਜੀ।
13.5 ਕਿਲੋ ਦੁੱਧ ਦਿੱਤਾ ਸੀ।
ਹਾਂਜੀ,
ਤੋਕੜਾ ਜੀ।
ਹਾਂ, ਤੋਕੜਾ 2 ਮਹੀਨੇ ਤੋਂ ਉੱਪਰ ਸੂਈ ਵੀ ਆ, ਦੋ ਦੰਦ ਝੋਟੀ ਆ।
ਦੋ ਦੰਦ।
ਤੇ ਹੁਣ ਇਹ ਮੱਝ ਵੀ ਬਾਈ ਕਹਿੰਦੇ ਸੇਲ ਕਰਨੀ ਆ, ਇਹ ਕਹਿੰਦੇ ਹਰਿਆਣੇ ਚੋਂ ਆਈ ਆ। ਬਾਕੀ ਸਾਰੀ ਜਾਣਕਾਰੀ ਲੈ ਕੇ ਬਾਈ ਜੀ ਹੁਣ ਦੱਸਦੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸ ਦਿਓ
ਮੇਰਾ ਨਾਮ ਗੁਰਲਾਲ ਸਿੰਘ ਜੀ,
ਇੱਕ ਵੱਜ
ਜੀ।
ਪਿੰਡ ਗੁੰਮਟੀ ਕਲਾਂ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਜੀ। ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9464426256।
ਅੱਛਾ, ਹੁਣ ਇਹ ਮੱਝ ਬਾਰੇ ਜਾਣਕਾਰੀ ਦਿਓ ਵੀ ਇਹ ਤੁਸੀਂ ਕਿਹੜੇ ਸੂਏ ਲੈ ਕੇ ਆਏ ਸੀ? ਹਰਿਆਣਾ ਤੋਂ ਲੈ ਕੇ ਆਏ ਸੀ
ਹਰਿਆਣੇ ਤੋਂ ਲੈ ਕੇ ਆਏ ਸੀਗੇ ਜੀ।
ਕਿ?
ਉੱਥੇ ਤਾਂ ਦੂਜੇ ਸੂਏ ਕਹਿੰਦੇ ਸੀਗੇ ਜੀ, ਦੂਜੇ ਮੰਨ ਕੇ ਲੈ ਕੇ ਆਏ ਸੀਗੇ ਜੀ ਅਸੀਂ।
ਹਾਂਜੀ। ਤੇ
ਉੱਥੋਂ 17 ਲੀਟਰ ਦੁੱਧ ਚੋ ਕੇ ਲਿਆਏ ਸੀਗੇ ਜੀ।
17 ਲੀਟਰ
ਉਸ ਟਾਈਮ ਇਹਦੇ ਮਗਰ ਉਹ ਝੋਟੀ ਸੀ ਜਿਹੜੀ 13 ਲੀਟਰ ਵਾਲੀ?
ਹਾਂਜੀ ਹਾਂਜੀ, ਉਹ ਉਹਦੇ ਮਗਰ ਸੀਗੀ ਉਹ।
ਅੱਛਾ, ਤੇ ਹੁਣ ਇਹਦੇ ਮਗਰ ਬੱਚਾ ਕੀ ਆ?
ਹੁਣ ਮਗਰ ਕੱਟਾ ਜੀ ਆਹ ਕੋਹੇ ਨੂਰ ਦਾ।
ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ।
ਲక్ష్ਮੀ ਡੇਅਰੀ ਫਾਰਮ ਵਾਲਿਆਂ ਜਿਹੜਾ ਬੋਲਾ ਕੋਹੇ ਨੂਰ, ਉਹਦਾ ਬੱਚਾ ਹੈ।
ਲక్ష్ਮੀ ਡੇਅਰੀ ਫਾਰਮ ਵਾਲਾ। ਤੇ ਹੁਣ ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਹੁਣ 10 ਦਿਨ ਹੋ ਗਏ ਜੀ, 15 ਲੀਟਰ ਦੁੱਧ ਤਿਆਰ ਆ ਜੀ।
15 ਲੀਟਰ ਹਜ਼ਾਰ।
ਹਾਂਜੀ
ਤੇ
10 ਦਿਨ ਹੋ ਗਏ ਸੂਈ ਨੂੰ ਜੀ,
ਹਾਂਜੀ।
ਹਾਲੇ ਮੈਲਾ ਮੂਲਾ ਤਾਂ ਨਹੀਂ ਚੱਲਿਆ?
15 ਲੀਟਰ ਦੁੱਧ ਤਿਆਰ ਹੈ।
ਮੈਲੇ ਤਾਂ ਚੱਲੂਗੀ ਹੁਣ ਇੱਕ ਦੋ ਦਿਨਾਂ ਨੂੰ ਬਸ।
ਮੈਲਾ ਲਗਭਗ 15 ਦਿਨਾਂ ਤੋਂ ਚੱਲਦਾ ਜੀ।
ਹਾਂਜੀ, ਮੈਲੇ ਤੋਂ ਚੱਲੀ ਤਾਂ ਇਹ ਤਕਰੀਬਨ ਤੁਹਾਡੇ ਹਿਸਾਬ ਨਾਲ ਕਿੰਨਾ ਦੁੱਧ ਤੇ ਜਾ ਸਕਦੀ ਆ?
19-20 ਲੀਟਰ ਜਾ ਸਕਦੀ ਹੈ ਜੀ, ਫਿਰ ਬਾਕੀ ਦੀ ਸੇਵਾ ਤੇ ਡਿਪੈਂਡ।
ਪਿਛਲੇ ਸਾਲ ਤੁਹਾਡੇ ਕੋਲ ਕਿੰਨਾ ਦਿੱਤਾ ਇਹਨੇ?
ਹਾਂਜੀ, ਪਿਛਲੇ ਸੂਏ ਤਾਂ ਜੀ ਇਹਦੀ ਕੱਟੀ ਹੋ ਗਈ ਸੀਗੀ ਜੀ, ਪਿਛਲੇ ਸੂਏ ਗਰਮੀ ਵਾਲੀ ਸੀ, ਕੱਟੀ ਮਰ ਗਈ।
ਪਿਛਲੇ ਸਾਲ ਕਿੰਨਾ ਦੁੱਧ ਦਿੱਤਾ?
ਸੂਆ ਖਰਾਬ ਹੋ ਗਿਆ ਸੀ।
ਕੱਟੀ ਮਰਨ ਕਾਰਨ ਪਿਛਲੇ ਸੂਏ 'ਚ ਥੋੜ੍ਹਾ ਦਿੱਕਤ ਆ ਗਈ।
ਉਦੋਂ ਪਹਿਲੇ ਸਾਲ ਜਦੋਂ ਲੈ ਕੇ ਆਏ ਸੀ
ਉਦੋਂ ਉੱਥੋਂ 17 ਲੀਟਰ ਦੁੱਧ ਚੋ ਕੇ ਲਿਆਈ ਸੀਗੀ।
17 ਲੀਟਰ।
ਹਾਂਜੀ
ਜਦੋਂ ਤੁਸੀਂ ਮੁੱਲ ਲੈ ਕੇ ਆਏ ਸੀ ਉਦੋਂ ਜਾਣੀ 17 ਲੀਟਰ ਚੋ ਕੇ ਲਿਆਂਦਾ ਦੁੱਧ।
ਹਾਂਜੀ, 17 ਲੀਟਰ ਦੁੱਧ ਚੋ ਕੇ ਲੈ ਕੇ ਆਏ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ।
ਹੁਣ ਇਹ ਬਾਈ ਜੀ ਹੁਣ ਸੇਲ ਕਰਨੀ ਚਾਹੁੰਦੇ ਆ ਇਹਨੂੰ। ਤੇ ਹੁਣ ਤਾਂ ਇਹ ਸਮਝੋ ਚੌਥਾ ਸੂਆ ਹੋ ਗਈ, ਚੌਥਾ ਸੂਆ ਗਈ।
ਹਾਂਜੀ ਹਾਂਜੀ, ਚੌਥਾ ਸੂਆ।
ਤੇ ਸੂਈ ਨੂੰ 10 ਦਿਨ ਹੋਇਆ, ਮਗਰ ਕੱਟਾ।
ਬਿਲਕੁਲ ਕਾਲੇ ਰੰਗ ਦੀ ਮੱਝ ਹੈ, ਚੌਥੇ
ਤੇ ਬਾਕੀ ਤੁਹਾਨੂੰ ਪਤਾ ਵੀ ਹਰਿਆਣੇ ਦੇ ਜਾਨਵਰ ਤਾਂ ਮੋਹਰੇ ਹੀ ਹੁੰਦੇ ਆ,
ਸੂਏ ਸੂਈ ਵੀ ਹੈ।
ਮੁਰੇ, ਹਾਂਜੀ।
ਮਾੜਾ ਜਿਹਾ ਹੱਕੋ ਇੱਧਰ ਨੂੰ, ਇਹਦਾ ਆਰਡਰ ਦਿਖਾ ਦਈਏ ਆਪਾਂ।
ਪੂਛ ਵੀ ਬਲੈਕ ਆ, ਥੋੜ੍ਹੀ
ਥਣ ਲੇਵਾ ਬਹੁਤ ਸਾਫ਼ ਹੈ, ਦੇਖੋ ਤੁਸੀਂ ਆਰਡਰ ਦੇਖੋ ਮੱਝ ਦਾ।
ਥੋੜ੍ਹੀ ਵਾਲ ਚਿੱਟੇ ਆ। ਤੇ ਬਾਕੀ ਥਣ ਲੇਵਾ ਬਾਕਮਾਲ ਲੱਗਿਆ ਜੀ, ਜਿਹੜੀ ਗੱਲ ਹੁੰਦੀ ਵੱਡਾ ਭਾਂਡਾ।
ਮੁੱਠੀ ਵਾਲਾ ਥਣ ਆ ਜੀ, ਚੁਆਈ ਬਹੁਤ, ਧਾਰ ਬਹੁਤ ਮੋਟੀ
ਚੁਆਈ
ਇਹ ਬਟਨਾਂ ਵਾਲਾ ਲੇਵਾ ਆਪਾਂ ਜਿਹਨੂੰ ਬਟਨ ਵਾਲਾ ਲੇਵਾ ਕਹਿ ਦਿੰਦੇ ਆ।
ਆ, ਪੋਲੀ ਧਾਰ ਆ।
ਉਹਨੇ ਕੋਈ ਕਹਿੰਦਾ ਥੋੜ੍ਹਾ ਜਿਹਾ ਕੈਮਰੇ ਤੋਂ ਡਰਦੀ ਆ।
ਅੱਗੇ ਪਿੱਛੇ ਦੋਨੇ ਪਾਸੇ ਲੇਵਾ ਬਹੁਤ ਹੈ, ਪਿੱਛੇ ਨੂੰ ਵੀ ਬਹੁਤ, ਅੱਗੇ ਨੂੰ ਵੀ ਬਹੁਤ ਹੈ।
ਬਾਕੀ ਮੈਂ ਪਹਿਲਾਂ ਵੀ ਦੱਸਦਾ ਹੁੰਦਾ ਵੀ ਪਤਲੇ ਪੱਟ ਦੀ ਮੁਲਾਇਮ ਚਮੜੀ ਦੀ ਝੋਟੀ ਹੈ, ਕੋਈ ਵੀ ਆ ਮੱਝ ਆ ਝੋਟੀ ਆ, ਦੁੱਧ ਦਿੰਦੀਆਂ ਹੁੰਦੀਆਂ।
ਥਣ ਦੇਖੋ ਕਿੰਨੇ ਸੋਹਣੇ ਹੈ, ਕਿੰਨੀ ਵਿੱਥ ਤੇ ਹੈ। ਬਿਲਕੁਲ ਕਾਲੇ ਰੰਗ ਦੀ ਹੈ, ਮਧਰੀ ਗੋਡੀ ਦੀ ਮੱਝ ਹੈ,
ਬਾਕੀ ਇਹ ਤਾਂ ਹਰਿਆਣੇ ਤੋਂ ਆਏ ਬਾਈ ਜੀ, ਤੇ ਇਹਨੂੰ ਤਾਂ ਦੇਣਾ ਹੀ ਦੇਣਾ।
ਚੰਗੀ ਭਾਰੀ ਟਰੱਕ ਵਰਗੀ ਮੱਝ ਹੈ।
ਬਾਈ ਥੋੜ੍ਹੀ ਤੋਰ ਕੇ ਦਿਖਾਓ।
ਬਾਕੀ ਜਿਵੇਂ ਤੁਸੀਂ ਖੁਰਾਕ ਪਾਓਗੇ, ਜਿਹੜਾ ਵੀ ਸ਼ੌਂਕ ਰੱਖਦਾ ਸ਼ੌਂਕ ਵਾਲਾ ਹੀ ਲਿਜਾ ਸਕਦਾ ਇਹਨੂੰ।
ਪਤਲਾ ਸਿੰਘ ਆ। ਤੇ ਬਾਕੀ ਕੱਦ ਕਾਠ ਵੱਲੋਂ ਵੀ ਜੀ ਕਿਸੇ ਪਾਸੇ ਵੀ ਖੁੰਝੀ ਨਹੀਂ ਹੈਗੀ। ਇੱਕ ਵਾਰ ਤੁਹਾਨੂੰ ਦੁਬਾਰਾ ਦਿਖਾਉਂਦੇ ਆ, ਬਾਕੀ ਖਾਣ ਲਿਆ ਦੁਬਾਰਾ ਦਰਸ਼ਨ ਕਰਾਓ।
ਭਾਈ ਸਾਹਿਬ ਸਰਜੀਤ ਸਿੰਘ ਕਿੰਗਰਾ, ਡਾਕਟਰ ਮੇਜਰ ਸਿੰਘ ਮੇਰੇ ਨਾਲ ਹੈ। ਤਾਂ ਦੇਖੋ ਤੁਸੀਂ ਮੱਝ,
ਇੱਥੇ ਰੋਕ ਲਓ ਬਾਈ।
ਮੱਝ ਦਾ ਤੁਸੀਂ ਲੇਵਾ ਦੇਖੋ ਯਾਰ।
ਦੇਖੋ ਜੀ, ਆ ਤਾਜੀ ਸੂਈ ਕਰਕੇ ਥੋੜਾ ਬੱਚੇ ਦਾ ਕਰਦੀ ਆ।
ਸਾਰੇ ਸ਼ੌਂਕ ਤੁਹਾਡੇ ਪੂਰੇ ਕਰੂ ਮੱਝ ਇਹ, ਜਿਸ ਨੇ ਵੀ ਲਿਜਾਣੀ ਹੈ।
ਅੱਜ ਇੱਥੇ ਅਸੀਂ
ਦੁੱਧ ਵੀ ਦੇਊ ਤੇ ਬਾਕੀ ਬੱਚੇ ਵੀ ਗਾਹਾਂ ਬਰੀਡ ਲਈ ਜਿਹਨੇ।
ਦੁੱਧ ਵੀ ਦੇਊ, ਬੱਚੇ ਵੀ ਚੰਗੇ ਦੇਊ।
ਬੱਚੇ ਵੀ ਦੇਊਗੀ। ਤੇ ਅੱਜ ਸਾਡੇ ਤਿੰਨ ਚੈਨਲ ਆਏ ਆ।
ਇਹਦੀ ਜਿਹੜੀ ਪਿਛਲੇ ਸੂਏ ਦੀ ਝੋਟੀ ਹੈ, ਉਹ ਵੀ BFA ਨੇ ਪਹਿਲੇ ਨੰਬਰ ਤੇ ਆਈ ਹੈ।
ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਅਸੀਂ ਡਾਕਟਰ ਮੇਜਰ ਸਿੰਘ ਜੀ ਅਲਕੜਾ ਦਾ, ਸਾਹਮਣੇ ਖੜੇ ਆ। ਇਹਨਾਂ ਦੇ ਸਹਿਯੋਗ ਨਾਲ ਹੀ ਅਸੀਂ ਆਏ ਆ, ਸਾਨੂੰ ਬੁਲਾਇਆ ਇਹਨਾਂ ਨੇ।
ਬਾਕੀ ਜਿਹੜਾ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਦਾ ਡਾਕਟਰ ਬਾਈ ਮੇਜਰ ਸਿੰਘ ਅਲਕੜਾ,
ਤੇ ਬਾਕੀ ਬਾਈ ਦੇ ਗੁਰਲਾਲ ਸਿੰਘ ਜੀ ਦਾ ਬਹੁਤ ਧੰਨਵਾਦ, ਤੇ people Arpan ਵਾਲੇ
ਬਾਈ ਗੁਰਲਾਲ ਸਿੰਘ ਤੇ ਡਾਕਟਰ ਬਾਈ ਮੇਜਰ ਸਿੰਘ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਇਸ ਹਲਕੇ ਨੂੰ, ਜਿਹੜਾ ਇਹਨਾਂ ਨੇ ਇੱਕ ਮੂਹਰੇ ਲੱਗ ਕੇ ਇਹ ਵਧੀਆ
ਆਏ ਆ। ਮੇਰਾ ਚੈਨਲ ਹੈਗਾ ਜੀ ਕਿੰਗਰਾ ਡੇਅਰੀ ਫਾਰਮ, ਭਾਈ ਰੂਪਾ ਪਿੰਡ ਆ ਇਹਨਾਂ ਦਾ ਦਿਆਲਪੁਰਾ। ਬਾਈ ਜੀ, ਹੁਣ ਇਹਦਾ ਲੈਣ ਦੇਣ ਦਾ ਰੇਟ
ਨੌਜਵਾਨ ਇਸ ਕੰਮ ਤੇ ਲੱਗਣਗੇ।
ਰੇਟ ਜੀ 180 ਮੰਗਦੇ ਆ ਜੀ।
81 ਮੰਗਦੇ ਆ, ਮਾਨਤਾਨ ਹੋ ਜੂ ਵਿੱਚੋਂ?
ਹਾਂਜੀ, ਹੋ ਜਾਊਗਾ ਜੀ ਮਾਨਤਾਨ।
ਬਾਈ ਜੀ, ਮਾਨਤਾਨ ਹੋ ਜੂਗਾ।
ਕੀ ਰੇਟ ਰੂਟ ਦੱਸਿਆ ਵੀਰੇ ਦਾ?
ਤੇ
180 ਹੈ ਜੀ।
180,
ਹਾਂਜੀ।
ਬਾਕੀ
180 ਇਹਦਾ ਰੇਟ ਦੱਸਿਆ। ਮੌਕੇ ਤੇ ਹੀ ਕਹਿੰਦੇ ਮਾਣ ਤਾਣ ਵੀ ਕਰਾਂਗੇ ਇਹਦਾ, ਮੌਕੇ ਤੇ ਕਰਿਆ ਜਾਊਗਾ ਮਾਣ ਤਾਣ।
ਤੁਹਾਡੀ ਗੱਲ ਇਹ ਹੁੰਦੀ ਆ ਵੀ ਆਪਣੇ ਵੀਡੀਓ ਦੇਖ ਕੇ ਨਾ ਬਾਈ ਜੀ ਦਾ ਨੰਬਰ ਲਾਵਾਂਗੇ, ਲੋਕੇਸ਼ਨ ਪੁੱਛਿਓ ਤੇ ਰੇਟ ਮੁਕਾਬਲਾ ਕਰਕੇ
ਕਿਸੇ ਵੀ ਵੀਰ ਭਰਾ ਨੇ ਖਰੀਦਣੀ ਹੈ, ਕੋਈ ਖਰੀਦਣ ਦਾ ਚਾਹਵਾਨ ਹੈ, ਤਾਂ ਤੁਸੀਂ ਇਹਨਾਂ ਦਾ ਮੋਬਾਈਲ ਨੰਬਰ ਬਾਈ ਜੀ ਦੁਬਾਰੇ ਫੇਰ ਬੋਲ ਦਿਓ।
ਆਪਣਾ ਫਰਜ਼ ਬਣਦਾ, ਵੇਚਣ ਵਾਲੇ ਦਾ ਫਰਜ਼ ਹੁੰਦਾ
94634 ਜੀ, 26256 ਜੀ।
ਇਹ ਇਹਨਾਂ ਦਾ ਮੋਬਾਈਲ ਨੰਬਰ ਹੈ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਮੁੱਲ ਮੰਗਣਾ ਤੇ ਖਰੀਦਣ ਵਾਲੇ ਦਾ ਫਰਜ਼ ਹੁੰਦਾ ਵੀ ਮੁੱਲ ਲਾਉਣਾ ਜਿੰਨਾ ਕੁ ਤੁਹਾਨੂੰ ਜੱਚ।
ਧੰਨਵਾਦ।